ਇਦੇ ਵਿੱਚ ਇਹ ਰੋਹਿਤ ਨਾਂ ਦਾ ਦੋਸ਼ੀ ਸੀਗਾ ਜਿਹੜਾ ਕਰੀਬ 1 ਸਾਲ ਤੋਂ ਸਾਡੇ ਕੋਲੋਂ ਜਿਹੜਾ ਇਹ ਪਘੋੜਾ ਸੀਗਾ 142/23 ਮਕਦਮਾ ਸੀ ਜਿਹਦੇ ਵਿੱਚ 336 ਤੇ 452 427 ਦਾ ਕੇਸ ਰਜਿਸਟਰ ਸੀ ਉਹਦੇ ਵਿੱਚ ਵੀ ਸਾਡੇ ਨਾਲ ਇਹ ਲੜਿੰਦਾ ਸੀ ਕਿਸੇ ਦੇ ਘਰੇ ਦੀਨਪੁਰ ਜਿਹੜਾ ਹੈਗਾ ਇਹਨਾਂ ਨੇ ਗੋਲੀ ਚਲਾਈ ਸੀ ਫਿਰ ਉਸ ਤੋਂ ਬਾਅਦ 143 ਨੰਬਰ ਮਕਦਮਾ 307 ਦਾ ਸੀਗਾ ਮਿਲ ਗਰਾਊਂਡ ਦੇ ਵਿੱਚ ਜਿਹੜਾ ਹੈਗਾ ਆ ਗੋਲੀ ਚਲਾਈ ਸੀਗੀ ਰੋਹਿਤ ਉਰਫ ਹਲਦੀराम ਜਿਹੜਾ ਜਿਹੜਾ ਫੜਿਆ ਸੀ ਠੀਕ ਹੈ ਜੀ ਇਹ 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 ਇਨਾਂ ਨੇ ਮੈਲ ਗਰਾਉਂਡ ਚ ਜਿਹੜੀ ਗੋਲੀ ਚਲਾਈ ਬਾਕੀ ਜਿਹੜੇ ਕਿਊਜ਼ ਸੀਗੇ ਉਹ ਤਾਂ ਅਸੀਂ ਫੜ ਲਏ ਸੀਗੇ ਇਹ ਜਿਹੜਾ ਸਾਨੂੰ ਉਹ ਮਿਲ ਨਹੀਂ ਰਿਹਾ ਸੀਗਾ ਤੇ ਹੁਣ ਅਸੀਂ ਬੜੀ ਇਹ ਇਹਦੀ ਪੂਰੀਆਂ ਲੋਕੇਸ਼ਨਾਂ ਵਗੈਰਾ ਲੈ ਕੇ ਸਾਰਾ ਟੈਕਨੀਕ ਦੇ ਨਾਲ ਜਿਹੜਾ ਹੈਗਾ ਇਹਨੂੰ ਅਸੀਂ ਕੱਲ ਦਾ ਇਹਨੂੰ ਹੀ ਅਰੈਸਟ ਕਰ ਲਿਆ ਹੈਗਾ ਇਹ ਹੋ ਸਕਦਾ ਹੁਣ ਆਉਣ ਵਾਲਿਆਂ ਦੇ ਵਿੱਚ ਵੱਡੀ ਵਾਰਦਾਤ ਨੂੰ ਕਿਸ ਨੂੰ ਇਲਜ਼ਾਮ ਦਿੰਦਾ ਕਿਉਂਕਿ ਕ੍ਰਿਮੀਨਲ ਬੰਦਾ ਹੈਗਾ ਤੇ ਇਹ ਕ੍ਰਾਈਮੀ ਕਰਨ ਦਾ ਆਦੀ ਹੈਗਾ ਇਹ ਸ਼ੈਲੀ ਦੇ ਜਦੋਂ ਗੋਲੀਆਂ ਲੱਗੀਆਂ ਸੀ ਇਹ ਵੀ ਉਦੋਂ ਨਾਲ ਹੀ ਸੀਗਾ ਬਾਕੀਆਂ ਦੇ ਨਾਲ ਹੀ ਸੀਗਾ ਇਹ ਵੀ ਬਾਕੀ ਬੰਦੇ ਤੇ ਰੈਸਟ ਹੋਗੇ ਸੀਗੇ ਇਹ ਜਿਹੜਾ ਸਾਨੂੰ ਇਹ ਮਿਲ ਨਹੀਂ ਰਿਹਾ ਸੀਗਾ ਇਹ ਲੋਕ ਕਿਹੜੇ ਅਰੇਆਸ ਗਿਆ ਹੈ ਹੁਣ ਮਿਲ ਗਿਆ ਹੈ। ਅਮ ਤਨਵਾਦ ਨਹੀਂ ਇਹ ਇਦਾਂ ਦੀ ਨਹੀਂ ਕੋਈ ਗੱਲ ਆਈ ਵੈਸੇ ਹੈ ਇਹ ਕ੍ਰਿਮੀਨਲ ਟਾਈਪ ਦਾ ਬੰਦਾ ਹੈਗਾ ਪਰ ਕਿਸੇ ਗੈਂਗਸਟਰ ਦੇ ਨਾਲ ਇਹਦੀ ਕੋਈ ਅਟੈਚਮੈਂਟ ਨਹੀਂ ਹੈਗੀ ਅਸੀਂ ਇਹਦਾ ਰਿਮਾਂਡ ਲਿਆ ਹੋਇਆ ਸੀ ਆਪਾਂ ਸਾਰੀ ਇਹਦੀ ਜਿਹੜੀ ਪੁੱਛਗਿੱਛ ਕੀਤੀ ਇੱਕ ਦਿਨ ਦਾ ਇਹਦਾ ਰਿਮਾਂਡ ਲਿਆ ਹੋਇਆ ਸੀ। ਮੈਡਮ ਤੁਸੀਂ ਤਾਂ ਇਹੀ ਕਹਾਂਗੇ ਜੀ ਜਿਹੜਾ ਅਪਰਾਧ ਕਰਦਾ ਹੈਗਾ ਵਾ ਆਪਾਂ ਉਹਨੂੰ ਛੱਡਾਂਗੇ ਨਹੀਂ ਹੁਣ ਇਹ ਆਪਾਂ ਬੇਸ਼ੱਕ ਸਾਲ ਤੋਂ ਸੀਗਾ ਪਰ ਅਸੀਂ ਇਹਨੂੰ ਜਿਹੜਾ ਹੈਗਾ ਆਪਣੇ ਟਰੈਪ ਲਾ ਕੇ ਅਸੀਂ ਇਹਨੂੰ ਜਿਹੜਾ ਰੈਸਟ ਕਰ ਲਿਆ ਹੈ